Radhaswami ਜੀ। ਅੱਜ ਮੇਰੀ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਲ ਗੱਲ ਹੋਈ ਤੇ ਉਹਨਾਂ ਨੇ ਜੋ ਮੈਨੂੰ ਗੱਲ ਕਹੀ, ਉਹ ਮੈਂ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਉਹਨਾਂ ਨੇ ਜੋ ਗੱਲ ਕੀਤੀ, ਉਹ ਗੱਲ ਸੀ ਰਾਜਵੀਰ ਜਵੰਦਾ ਵੀਰ ਦੇ ਬਾਰੇ। ਪਹਿਲਾਂ ਤੇ ਆਪਾਂ ਸਾਰੇ ਮਿਲ ਕੇ ਉਸ ਮਾਲਕ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰੀਏ ਕਿ ਹੇ ਮਾਲਕਾ, ਉਸ ਵੀਰ ਨੂੰ ਜਲਦੀ ਤੋਂ ਜਲਦੀ ਤੰਦਰੁਸਤੀ ਬਖਸ਼ ਤੇ ਉਹ ਜਲਦੀ ਆਪਣੇ ਬੱਚਿਆਂ 'ਚ, ਆਪਣੇ ਪਰਿਵਾਰ 'ਚ ਆਏ। ਕਿਉਂਕਿ ਦੇਖੋ ਜੀ, ਜਦ ਵੀ ਪਰਿਵਾਰ ਦਾ ਕੋਈ ਮੈਂਬਰ ਕਿਸੇ ਐਸੀ ਸਿਚੁਏਸ਼ਨ ਦੇ ਵਿੱਚ ਹੁੰਦਾ ਆ ਤੇ ਉਹ ਪਰਿਵਾਰ ਹੀ ਜਾਣਦਾ ਆ ਕਿ ਉਹਦੇ 'ਤੇ ਕੀ ਬੀਤਦੀ ਏ। ਤੁਹਾਡੇ ਮੇਰੇ ਵਰਗਾ ਤੇ ਸਿਰਫ ਦੁਆ ਹੀ ਕਰ ਸਕਦਾ ਆ। ਉਹ ਭੈਣ ਕਹਿੰਦੀ ਕਿ ਤੁਸੀਂ ਇੰਨੇ, ਉਹ ਬਾਬਾ ਜੀ ਨੂੰ ਨਹੀਂ ਮੰਨਦੇ, ਉਹ ਰਾਧਾ ਸੁਆਮੀ ਦੇ ਨਾਲ ਜਾਂ ਬਿਆਸ ਦੇ ਨਾਲ ਨਹੀਂ ਜੁੜੇ ਹੋਏ। ਉਹ ਕਹਿੰਦੇ ਕਿ ਤੁਹਾਡੇ ਜਿਹੜੇ YouTube ਵਾਲੇ ਇੰਨੇ ਚੈਨਲ ਨੇ ਤੇ ਤੁਸੀਂ ਹਮੇਸ਼ਾ ਜਿਹੜੇ ਰਾਧਾ ਸੁਆਮੀ ਨੇ ਹਮੇਸ਼ਾ ਪਰਮਾਰਥ ਨਾਲ ਜੋੜਨ ਦੀ, ਪ੍ਰੇਮ ਦੇ ਨਾਲ ਰਹਿਣ ਦੀ, ਇੱਕ ਦੂਜੇ ਦੇ ਨਾਲ ਵਧੀਆ ਵਿਵਹਾਰ ਕਰਨ ਦੀ ਗੱਲ ਕਰਦੇ ਹੋ, ਕਿਸੇ ਦਾ ਮਾੜਾ ਚੰਗਾ ਨਹੀਂ ਕਰਨਾ, ਕਿਸੇ ਨੂੰ ਮਾੜਾ ਕਹਿਣਾ ਨਹੀਂ, ਕੋਈ ਕਿਸੇ ਨੂੰ ਗਲਤ ਨਹੀਂ ਬੋਲਣਾ। ਲੇਕਿਨ ਤੁਹਾਡੇ ਜਿਹੜੇ YouTube ਤੇ ਇੰਨੇ ਰਾਧਾ ਸੁਆਮੀ ਨੇ ਜੋ ਵੀਡੀਓ ਬਣਾਉਂਦੇ ਨੇ, ਉਹਨਾਂ ਨੇ ਕਿਸੇ ਨੇ ਵੀ ਰਾਜਵੀਰ ਜਵੰਦਾ ਵੀਰ ਦੇ ਬਾਰੇ ਕੋਈ ਗੱਲ ਨਹੀਂ ਕਹੀ, ਕੋਈ ਉਹਨਾਂ ਦੇ ਜ਼ਿਕਰ ਨਹੀਂ ਕੀਤਾ। ਪਹਿਲਾਂ ਤੇ ਮੈਂ ਉਸ ਭੈਣ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਭੈਣੇ, ਜਿਹੜੀ ਗੱਲ ਹੁੰਦੀ ਏ ਜਾਂ ਦੁਆ ਹੁੰਦੀ ਏ, ਉਹ ਦਿਲ 'ਚੋਂ ਹੁੰਦੀ ਏ, ਨਾ ਕਿ ਜ਼ੁਬਾਨ ਤੋਂ। ਕਿ ਜ਼ੁਬਾਨ ਤੋਂ ਕੋਈ YouTube ਵਾਲਾ ਰਾਧਾ ਸੁਆਮੀ ਏ ਜਾਂ ਕੋਈ ਵੀ ਏ, ਉਹ ਵੀਡੀਓ ਖੋਲ੍ਹ ਕੇ ਬਹਿ ਜਾਏ ਜਾਂ ਆਪਣਾ ਚੈਨਲ ਖੋਲ੍ਹ ਕੇ ਉਹਦੇ 'ਤੇ ਵੀਡੀਓ ਪਾਏ ਕਿ ਰਾਜਵੀਰ ਜਵੰਦਾ ਵੀਰ ਨੂੰ ਠੀਕ ਕਰ ਦਿਓ, ਇੱਦਾਂ ਉੱਦਾਂ, ਕੀ ਉਹ ਜਲਦੀ ਠੀਕ ਹੋ ਜਾਏਗਾ? ਅਗਰ ਕਿਸੇ ਨੇ ਉਸ ਵੀਰ ਵਾਸਤੇ ਦੁਆ ਕਰਨੀ, ਉਹਨੇ ਦਿਲੋਂ ਕਰਨੀ, ਉਹਨੇ ਘਰ ਬਹਿ ਕੇ ਵੀ ਕਰਨੀ ਹੈ, ਕੈਮਰੇ ਤੋਂ ਬਗੈਰ ਵੀ ਕਰਨੀ ਹੈ। ਅੱਜ ਕਿੰਨੇ ਲੋਕ ਨੇ, ਲੱਖਾਂ ਲੋਕ ਜੋ ਉਸ ਵੀਰ ਵਾਸਤੇ ਦੁਆ ਕਰ ਰਹੇ ਨੇ, ਉਹਨਾਂ 'ਚੋਂ ਉਹ ਸਾਰੇ ਹੋ ਸਕਦਾ ਉਹਨਾਂ 'ਚੋਂ ਕਈ ਰਾਧਾ ਸੁਆਮੀ ਵੀ ਹੋਣ। ਤੇ ਮਾਲਕ ਤੇ ਇੱਕ ਏ, ਭਾਵੇਂ ਉਹ ਵਾਹਿਗੁਰੂ ਨਾਲ ਜੁੜਿਆ ਏ, ਰਾਧਾ ਸੁਆਮੀ ਪੰਥ ਨਾਲ ਜੁੜਿਆ ਏ, ਜਾਂ ਫਿਰ ਉਹ ਅੱਲਾ ਨੂੰ ਮੰਨਦਾ ਏ, ਹਿੰਦੂ ਏ, ਮੰਦਰ 'ਚ ਜਾਂਦਾ ਏ, ਮਸਜਿਦ 'ਚ ਜਾਂਦਾ ਆ, ਰੱਬ ਤੇ ਸਾਰਿਆਂ ਦਾ ਇੱਕ ਏ। ਕਿਉਂ ਆਪਾਂ ਦਿਲਾਂ 'ਚ ਭੇਦ ਪਾਏ ਹੋਏ ਨੇ ਜਾਂ ਇੱਕ ਦੂਸਰੇ ਵਾਸਤੇ ਇਹ ਸੋਚਦੇ ਹਾਂ ਕਿ ਇਹ ਤੇ ਰਾਧਾ ਸੁਆਮੀ ਨੂੰ ਮੰਨਦੇ ਨੇ, ਇਹ ਤੇ ਇਸ ਤਰ੍ਹਾਂ ਕਹਿ ਹੀ ਨਹੀਂ ਸਕਦੇ। ਹੁਣ ਤੁਸੀਂ ਯੂਟਿਊਬਾਂ ਦੀ ਗੱਲ ਕਰ ਲਓ, ਚੈਨਲਾਂ ਦੀ ਗੱਲ ਕਰ ਲਓ, ਮੀਡੀਆ ਦੀ ਗੱਲ ਕਰ ਲਓ, ਅੱਜ ਚਲੋ ਮੰਨਿਆ ਰਾਧਾ ਸੁਆਮੀ ਦੇ ਕਿਸੇ ਯੂਟਿਊਬਰ ਨੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਤੇ ਰਾਜਵੀਰ ਜਵੰਦਾ ਵੀਰ ਦੀ ਕੋਈ ਵੀ ਜ਼ਿਕਰ ਨਹੀਂ ਕੀਤਾ, ਲੇਕਿਨ ਜਿਹੜੇ ਮੀਡੀਆ ਵਾਲੇ, ਜਿਹੜੇ ਯੂਟਿਊਬਰ ਕਈ ਐਵੇਂ ਨੇ ਜਿਹੜੇ ਉਦਣ ਦਾ ਉਹਨਾਂ ਦਾ ਇੱਕ ਹੀ ਟੌਪਿਕ ਏ, ਰਾਜਵੀਰ ਜਵੰਦਾ ਦੀ ਹਾਲਤ ਬਹੁਤ ਗੰਭੀਰ, ਵੈਂਟੀਲੇਟਰ ਤੇ ਆ, ਅੱਜ ਏ, ਕੱਲ੍ਹ ਏ, ਪਰਸੋਂ ਏ, ਮਤਲਬ ਪਲ ਪਲ ਅਗਰ ਉਸ ਵੀਰ ਨੇ ਠੀਕ ਹੋਣਾ ਵੀ ਏ ਤਾਂ ਵੀ ਇੱਕ ਨੈਗੇਟਿਵ ਸੋਚ, ਇੱਕ ਨੈਗੇਟਿਵ ਵੇ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਏ, ਉਹਨੇ ਬਚਣਾ ਨਹੀਂਗਾ, ਉਹਦੀ ਹਾਲਤ ਬਹੁਤ। ਅਰੇ ਮਾਲਕ ਅੱਗੇ ਅਰਦਾਸ ਕਰੋ ਨਾ ਕਿ ਮਾਲਕਾ ਉਸ ਵੀਰ ਨੂੰ ਜਲਦੀ ਤੋਂ ਜਲਦੀ ਰਾਜੀ ਕਰ, ਉਹ ਆਪਣੇ ਘਰ ਜਾਏ, ਆਪਣੇ ਬੱਚਿਆਂ ਦੇ ਵਿੱਚ ਜਾਏ। ਇੱਥੇ ਰਾਧਾ ਸੁਆਮੀ ਜਾਂ ਯੂਟਿਊਬਰ ਵਿੱਚ ਕਿੱਥੋਂ ਆ ਜਾਂਦੇ ਨੇ ਕਿ ਰਾਧਾ ਸੁਆਮੀ ਇੱਕ ਵੀਡੀਓ ਬਣਾ ਲੈਣ? ਚਲੋ ਮੰਨ ਲਿਆ ਜਿਹੜੇ ਰਾਧਾ ਸੁਆਮੀ ਦਾ ਕੋਈ ਯੂਟਿਊਬਰ ਜਾ ਕੇ ਉਹਦੇ ਹਸਪੀਟਲ ਦੇ ਅੱਗੇ ਵੀਡੀਓ ਵੀ ਬਣਾਉਣ ਲੱਗ ਗਏ, ਜਿਹੜੇ ਵੀਡੀਓ ਬਣਾ ਰਹੇ ਨੇ ਉਹ ਕਿਹੜੇ ਤੀਰ ਮਾਰਨ ਡਏ ਨੇ? ਉਹ ਵੀ ਤੇ ਉਦਣ ਦੀਆਂ ਗਲਤ ਹੀ ਨਿਊਜ਼ਾਂ, ਕਦੀ ਕੋਈ ਕੁਛ ਕਹਿ ਦਿੰਦਾ ਹੈ, ਕਦੀ ਕੁਛ ਕਹਿ ਦਿੰਦਾ ਆ। ਬਿਲਕੁਲ ਐ ਹੈਡਲਾਈਨ ਬਣਾਈ ਹੋਈ ਹੈ ਇਸ ਟੀਮ ਕਿ ਔਰ ਤੋਂ ਬਗੈਰ ਉਹਨਾਂ ਨੂੰ ਕੋਈ ਟੌਪਿਕ ਹੀ ਨਹੀਂ ਮਿਲ ਰਿਹਾ। ਇਸ ਕਰਕੇ ਕਿਸੇ ਨੂੰ ਵੀ ਜੱਜ ਨਹੀਂ ਕਰਨਾ ਚਾਹੀਦਾ ਕਿ ਉਹ ਰਾਧਾ ਸੁਆਮੀ ਨੇ, ਉਹ ਇਸ ਕਰਕੇ ਵੀਡੀਓ ਨਹੀਂ ਬਣਾਉਂਦੇ ਜਾਂ ਉਹ ਗੁਰਦੁਆਰੇ ਨਹੀਂ ਜਾਂਦੇ ਜਾਂ ਉਹ ਫਲਾਣੇ ਨੂੰ ਨਹੀਂ ਮੰਨਦੇ ਜਾਂ ਇੱਦਾਂ ਉੱਦਾਂ। ਕਿਸੇ ਵੀ ਹੁਣ ਰਾਧਾ ਸੁਆਮੀਆਂ ਦੀ ਗੱਲ ਕਰਦੇ ਆ, ਉਹ ਕਹਿੰਦੇ ਕਿ ਉਹ ਕਹਿੰਦੀ ਭੈਣ ਮੈਨੂੰ ਕਿ ਇਹ ਕਿਤੇ ਵੀ ਨਾ ਮਤਲਬ ਪਬਲਿਕੀ ਉਹ ਕੋਈ ਵੀ ਸੋਸ਼ਲ ਕੋਈ ਮਦਦ ਨਹੀਂ ਕਰਦੇ ਜਾਂ ਕਿਤੇ ਜਾ ਕੇ ਇਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਉਂਦੇ। ਹੁਣ ਭੈਣ, ਬਾਬਾ ਜੀ ਨੇ, ਬਾਬਾ ਜੀ ਦੇ ਸਤਸੰਗੀ ਜਿਹੜੇ ਸੇਵਾਦਾਰ ਨੇ, ਬਿਆਸ ਵੱਲੋਂ ਜਿਹੜਾ ਉੱਥੇ ਹੜ੍ਹ ਆਇਆ ਆ ਪੰਜਾਬ 'ਚ, ਕਿੰਨੀ ਜ਼ਿਆਦਾ ਮਦਦ ਕੀਤੀ ਜਾ ਰਹੀ ਹੈ। ਹੁਣ ਉਹ ਹਰ ਥਾਂ ਤੇ ਕੈਮਰੇ ਲੈ ਕੇ ਥੋੜ੍ਹੀ ਜਾਣਗੇ ਕਿ ਅਸੀਂ ਰਾਧਾ ਸੁਆਮੀ ਆ, ਅਸੀਂ ਤੁਹਾਡੀ ਮਦਦ ਕਰ ਰਹੇ ਹਾਂ। ਅਰੇ ਉਹ ਦਿਲੋਂ ਕਰਦੇ ਆ, ਉਹ ਸ਼ੋਅ ਆਫ ਨਹੀਂ ਕਰਦੇ, ਕਿਉਂਕਿ ਇਹ ਚੀਜ਼ ਸਾਡਾ ਗੁਰੂ ਸਾਨੂੰ ਸਿਖਾਉਂਦਾ ਆ, ਇਹ ਗੁਰੂ ਤੋਂ ਹੀ ਅਸੀਂ ਸਿੱਖ ਰਹੇ ਆ। ਜਦੋਂ ਸਾਡਾ ਗੁਰੂ ਹੀ ਨਹੀਂ ਸ਼ੋਅ ਆਫ ਕਰਦਾ ਤੇ ਉਹਦੇ ਸ਼ਿਸ਼ਯ ਕਿਉਂ ਸ਼ੋਅ ਆਫ ਕਰਨਗੇ, ਉਹਦੇ ਬੱਚੇ ਕਿਉਂ ਸ਼ੋਅ ਆਫ ਕਰਨਗੇ? ਬਾਬਾ ਜੀ ਤੇ ਕਹਿੰਦੇ ਆ ਇੱਕ ਹੱਥ ਦੇ ਦੂਜੇ ਨੂੰ ਪਤਾ ਵੀ ਨਾ ਲੱਗੇ, ਤੇ ਉਹ ਕਿਉਂ ਸ਼ੋਅ ਆਫ ਕਰਨਗੇ ਕਿਸੇ ਦੀ ਅਰਦਾਸ ਵਾਸਤੇ, ਕਿਸੇ ਦੀ ਮਦਦ ਵਾਸਤੇ? ਤੁਹਾਨੂੰ ਲੱਗਦਾ ਆ ਕਿ ਉਹ ਕਰਨਗੇ? ਕਦੀ ਵੀ ਨਹੀਂ ਕਰਨਗੇ। ਜੋ ਦਿਲੋਂ ਬਾਬਾ ਜੀ ਨੂੰ ਮੰਨਦੇ ਨੇ, ਜੋ ਸ਼ੁਰੂ ਤੋਂ ਇਸ ਚੀਜ਼ ਦੇ ਨਾਲ ਜੁੜੇ ਹੋਏ ਨੇ, ਉਹ ਕਦੀ ਵੀ ਸ਼ੋਅ ਆਫ ਨਹੀਂ ਕਰਨਗੇ। ਹੁਣ ਕਈਆਂ ਨੂੰ, ਕਈ ਲੋਕ ਮੈਨੂੰ, ਮੇਰੀ ਫੈਮਿਲੀ ਨੂੰ, ਸਾਨੂੰ ਕਈ ਲੋਕ ਕਹਿ ਦਿੰਦੇ ਨੇ, ਹਨਾ, ਪਰ ਕਿਸੇ ਦੀ ਪਰਵਾਹ ਨਹੀਂ ਕਰਨੀ ਕਿ ਲੋਕ ਤੁਹਾਨੂੰ ਕਿੱਦਾਂ ਜੱਜ ਕਰ ਰਹੇ ਨੇ। ਤੁਸੀਂ ਬਸ ਆਪਣਾ ਕਰਮ ਕਰਨਾ ਹੈ ਕਿ ਅਸੀਂ ਕੀ ਆ, ਅਸੀਂ ਕੀ ਕਰ ਸਕਦੇ ਹਾਂ।
ਹੁਣ ਇੰਨਾ ਬਾਬਾ ਜੀ ਨੇ ਉੱਥੇ ਮਦਦ ਕੀਤੀ, ਹਨਾ, ਹੜ੍ਹ ਆਇਆ, ਉਹਦੇ ਵਿੱਚ ਉਹਨਾਂ ਨੇ ਕਿੰਨੀ ਲੱਖਾਂ ਕਰੋੜਾਂ ਅਰਬਾਂ ਦੀ ਮੈਨੂੰ ਲੱਗਦਾ ਹੈ ਮਦਦ ਕੀਤੀ, ਮੈਨੂੰ ਕੀ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਉਹਨਾਂ ਨੇ ਮਦਦ ਕੀਤੀ। ਲੇਕਿਨ ਉਹਦੇ 'ਚ ਵੀ ਕਈ ਲੋਕ ਐਵੇਂ ਦੇ ਨੇ, ਉਹ ਡੈਮ ਪੁੱਠਾ ਬਣਾ ਲਿਆ, ਉਹ ਡੈਮ ਉਹਨਾਂ ਨੇ ਬਿਆਸ ਵਾਲਿਆਂ ਨੇ ਉਹਦੀ ਨਦੀ ਹੀ ਉਲਟੀ ਕਰਤੀ ਏ, ਉਹ ਤਾਂ ਕਰਕੇ ਪਾਣੀ ਉਧਰ ਨੂੰ ਚਲਾ ਗਿਆ। ਅਰੇ ਕੀ ਸਾਰਾ ਪਾਣੀ ਬਿਆਸ ਨਦੀ ਦਾ ਹੀ ਗਿਆ ਸੀ? ਉਹ ਪਾਣੀ ਕਿੱਥੋਂ ਆਇਆ, ਕਿੱਧਰੋਂ ਗਿਆ, ਉਹ ਚੀਜ਼ ਨਹੀਂ ਵੇਖੀ, ਹਜੇ ਵੀ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਲੇਕਿਨ ਸਾਰਾ ਦਾ ਸਾਰਾ ਮੁੱਦਾ ਆ ਕੇ ਬਿਆਸ ਨਦੀ ਤੇ ਰੁਕ ਗਿਆ। ਜਿਹੜੀਆਂ ਦੂਸਰੀਆਂ ਚਾਰ ਨਦੀਆਂ ਵਿੱਚ ਜੁੜੀਆਂ ਹੋਈਆਂ ਸੀ ਉਹਨਾਂ ਦਾ ਕੋਈ ਜ਼ਿਕਰ ਨਹੀਂ ਕਰਦਾ। ਬਿਆਸ ਨਦੀ ਹੀ ਕਿਉਂ? ਕਿਉਂਕਿ ਉਹ ਰਾਧਾ ਸੁਆਮੀਆਂ ਦੀ ਹੈ। ਫਿਰ ਇਹ ਭੇਦ ਪਾਉਣ ਵਾਲੇ ਵੀ ਆਪਾਂ ਹੀ ਆ। ਮੋਸਟਲੀ ਅਸੀਂ ਦੇਖਦੇ ਹਾਂ ਅਗਰ ਕਿਸੇ ਦੇ ਘਰ ਕੋਈ ਮੌਤ ਹੋ ਜਾਂਦੀ ਹੈ ਨਾ, ਤੇ ਅਗਰ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਇਆ ਜਾਂਦਾ ਆ, ਉਹਨੂੰ ਅੱਧੇ ਲੋਕ ਇਹ ਪੁੱਛ, ਤੁਸੀਂ ਰਾਧਾ ਸੁਆਮੀ ਹੋ, ਤੁਹਾਡੇ ਘਰੇ ਗੁਰੂ ਗ੍ਰੰਥ ਸਾਹਿਬ ਜੀ ਆ ਸਕਦੇ ਨੇ? ਕੀ ਬਾਬਾ ਜੀ ਮਨਾ ਕਰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਨਹੀਂ ਮੰਨਣਾ? ਉਹ ਤੇ ਕਹਿੰਦੇ ਨੇ ਬਾਣੀ ਹੀ ਸਾਰੀ ਉਹ 'ਚੋਂ ਲਈ ਗਈ ਹੈ, ਤੁਕ ਹੀ ਸਾਰੀ ਉਹ 'ਚੋਂ ਲਈ ਗਈ। ਬਸ ਸਮਝਣ ਦੀ ਗੱਲ ਹੈ, ਵਿਚਾਰਨ ਦੀ ਗੱਲ ਹੈ ਕਿ ਅਸੀਂ ਉਹਨੂੰ ਕਿਸ ਤਰੀਕੇ ਦੇ ਨਾਲ ਸਮਝਣਾ ਆ। ਹੁਣ ਪਾਠ ਤੇ ਅਸੀਂ ਸਾਰੇ ਕਰਦੇ ਹਾਂ ਕਿ ਉਹਦੀਆਂ ਜੋ ਤੁਕਾਂ ਨੇ ਉਹਨੂੰ ਸਮਝਦੇ ਹਾਂ, ਉਹ 'ਤੇ ਚੱਲਦੇ ਹਾਂ। ਤੇ ਬਾਬਾ ਜੀ ਸਿਰਫ ਸੇਮ ਸਤਸੰਗ 'ਚ ਇਹੀ ਸਮਝਾਉਂਦੇ ਨੇ ਕਿ ਭਾਈ ਪੜ੍ਹਨ ਵੱਲ ਧਿਆਨ ਨਾ ਕਰੋ, ਪਾਠ ਕਰੋ, ਲੇਕਿਨ ਉਹਨੂੰ ਸਮਝੋ ਕਿ ਉਹਦੇ ਵਿੱਚ ਲਿਖਿਆ ਕੀ ਹੈ, ਉਹ ਬਾਣੀ ਆਪਾਂ ਨੂੰ ਕਹਿਣਾ ਕੀ ਚਾਹੁੰਦੀ ਹੈ। ਸਿਰਫ ਉਹ ਇੱਕ ਆਪਣੇ ਅੱਗੇ ਜਰੀਆ ਬਣ ਕੇ ਆਏ ਨੇ। ਲੇਕਿਨ ਇਹਨਾਂ ਨੇ, ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਉਹਦੇ 'ਚ ਵੀ ਮੈਂ ਇਹ ਗੱਲ ਕਹੀ, ਅੱਜ ਮੈਂ ਫਿਰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਲੇਕਿਨ ਰਾਧਾ ਸੁਆਮੀ ਜਿਹੜਾ ਚੀਜ਼ ਏ ਉਸ ਚੀਜ਼ ਨੂੰ ਇੱਕ ਮੁੱਦਾ ਬਣਾ ਲਿੱਤਾ ਗਿਆ। ਅਸੀਂ ਵੀ ਕਈ ਵਾਰ ਇਹ ਚੀਜ਼ ਫੇਸ ਕਰਦੇ ਹਾਂ, ਕਿਉਂਕਿ ਆਪਾਂ ਨੂੰ ਜਦੋਂ ਅਸੀਂ ਬਚਪਨ ਨਾਲ ਕਿਸੇ ਚੀਜ਼ ਦੇ ਨਾਲ ਜੁੜੇ ਹੁੰਦੇ ਆ ਨਾ, ਆਪਾਂ ਕਿਸੇ ਨੂੰ ਸਵੇਰੇ ਉੱਠਦੇ ਹਾਂ ਜਾਂ ਆਪਾਂ ਕਿਸੇ ਨੂੰ ਮਿਲਦੇ ਹਾਂ, ਸਾਡੀ ਫੈਮਿਲੀ 'ਚ ਦਾਦਕਾ ਪਰਿਵਾਰ ਤੋਂ ਲੈ ਕੇ ਸਾਰੇ ਹੀ ਰਾਧਾ ਸੁਆਮੀ ਨੇ, ਹਨਾ, ਤੇ ਆਪਾਂ ਉਹਨਾਂ ਨੂੰ ਰਾਧਾ ਸੁਆਮੀ ਬੁਲਾਉਂਦੇ ਹਾਂ। ਤੇ ਜਦੋਂ ਕੋਈ ਬਾਹਰ ਦਾ ਬੰਦਾ ਆਉਂਦਾ ਹੈ, ਆਪਣੇ ਮੂੰਹ 'ਚੋਂ ਰਾਧਾ ਸੁਆਮੀ ਨਿਕਲ ਜਾਂਦਾ ਹੈ। ਉਦੋਂ ਵੀ ਉਹਨਾਂ ਚੀਜ਼ਾਂ ਨੂੰ ਉਹਨਾਂ ਕਈ ਲੋਕਾਂ ਨੂੰ ਉਸ ਚੀਜ਼ ਤੇ ਓਬਜੈਕਸ਼ਨ ਹੁੰਦਾ ਆ ਕਿ ਤੁਸੀਂ ਰਾਧਾ ਸੁਆਮੀ ਕਿਉਂ ਕਹਿ ਰਹੇ ਹੋ। ਤੇ ਤੁਸੀਂ ਮੈਨੂੰ ਦੱਸਿਓ ਜ਼ਰੂਰ ਕਿ ਅਗਰ ਮੇਰੀਆਂ ਕਿਸੇ ਗੱਲਾਂ ਦੇ ਨਾਲ ਕਿਸੇ ਨੂੰ ਠੇਸ ਪਹੁੰਚਦੀ ਏ ਤੇ ਮੈਂ ਉਹਦੇ ਵਾਸਤੇ ਵੀ ਮਾਫੀ ਮੰਗਦੀ ਹਾਂ। ਲੇਕਿਨ ਮੈਂ ਕੁਛ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਜੋ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੀ ਹਾਂ, ਜੋ ਰਾਧਾ ਸੁਆਮੀ ਬਿਆਸ ਨੂੰ ਮੰਨਦੇ ਨੇ ਉਹਨਾਂ ਵਾਸਤੇ ਉਹ ਗਲਤ ਨਾ ਬੋਲਣ, ਉਹ ਗਲਤ ਵਿਚਾਰ ਉਹਨਾਂ ਦੀ ਧਾਰਨਾ ਉਹਨਾਂ ਦੇ ਅੰਦਰ ਉਹ ਨਾ ਪਾਣ। ਉਹ ਜੋ ਨੇ ਆਪਣੇ ਵਾਸਤੇ ਨੇ, ਜੋ ਤੁਸੀਂ ਹੋ ਉਹ ਆਪਣੇ ਵਾਸਤੇ ਹੋ। ਸਭ ਨੇ ਆਪਣੀ ਆਪਣੀ ਕਰਨੀ ਕਰਨੀ ਹੈ। ਤੇ ਮੈਂ ਇੱਕ ਗੱਲ ਕਹਿਣਾ ਚਾਹਾਂਗੀ ਉਸ ਵੀਰ ਵਾਸਤੇ, ਉਹ ਵੀਰ ਆਪਣੇ ਪਰਿਵਾਰ 'ਚ ਜਲਦੀ ਤੋਂ ਜਲਦੀ ਵਾਪਸ ਆਏ, ਉਹ ਰਾਜੀ ਹੋ ਜਾਏ, ਉਹ ਵੀ ਬਾਲ ਬੱਚਿਆਂ ਵਾਲਾ ਆ। ਤੇ ਤੁਸੀਂ ਸਾਰੇ ਜਿਹੜੇ ਵੀ ਲੋਕ ਇਹ ਵੀਡੀਓ ਦੇਖਣ, ਵੀਡੀਓ 'ਚ ਕਮੈਂਟ ਜ਼ਰੂਰ ਕਰਿਓ ਕਿ ਬਾਬਾ ਜੀ ਉਸ ਰਾਜਵੀਰ ਜਵੰਦਾ ਵੀਰ ਨੂੰ ਜਲਦੀ ਤੋਂ ਜਲਦੀ ਠੀਕ ਕਰ ਜਾਣ, ਤਾਂ ਕਿ ਜੋ ਲੋਕ ਇਹ ਕੁਐਸਚਨ ਕਰਦੇ ਨੇ ਉਹਨਾਂ ਨੂੰ ਇਹ ਲੱਗੇ ਕਿ ਸਾਰਿਆਂ ਵਾਸਤੇ ਹੀ ਬਾਬਾ ਜੀ ਕਦੀ ਜਾਂ ਉਹਨਾਂ ਦੀ ਸੰਗਤ ਕਦੀ ਭੇਦਭਾਵ ਕਰਦੀ ਹੀ ਨਹੀਂ। ਗੁਰੂ ਵਾਸਤੇ ਸਭ ਬਰਾਬਰ ਨੇ। Radhaswami.